ਆਲੇ ਤੋਂ ਪੁਲਿਸ ਦੀ ਲਗਾਤਾਰ ਕਾਰਵਾਈ ਚੱਲਦੀ ਆ ਰਹੀ ਹੈ ਐਨਡੀपीएस ਦਾ ਐਕਟ 1985 ਦਾ ਉਦੋਂ ਤੋਂ ਚੱਲਦੀ ਆ ਰਹੀ ਹੈ ਆ ਪਿੱਛੇ ਤੋਂ ਜਦੋਂ ਤੋਂ ਆਪਾਂ ਕਹਿਣੇ ਆ ਕਿ ਨਸ਼ੇ ਦਾ ਪੰਜਾਬ 'ਚ ਰੌਲਾ ਪੈਣ ਲੱਗਿਆ ਹੈ ਕਿ ਪੰਜਾਬੀ ਯੂਥ ਨਸ਼ੇ ਦੇ ਵਿੱਚ ਦਲਦਲ ਉੱਗਾ ਜਾ ਰਿਹਾ ਹੈ ਉਦੋਂ ਤੋਂ ਲਗਾਤਾਰ ਕਾਰਵਾਈ ਹੁੰਦੀ ਜਾ ਰਹੀ ਹੈ ਬਟ ਇਹ ਜ਼ਰੂਰ ਹੈ ਕਿ ਇਸ ਵਾਰੀ ਸਰਕਾਰ ਨੇ ਇਹਨੂੰ ਇੱਕ ਮੋਰਚਾ ਬਣਾ ਕੇ ਇੱਕ ਫਰੰਟ ਖੋਲ੍ਹਿਆ ਜੋ ਸੀਐਮ ਸਾਹਿਬ ਦਾ ਵਿਜ਼ਨ ਆਇਆ ਨਾਲ ਡੀਜੀਪੀ ਸਾਹਿਬ ਦੇ ਨਾਲ ਇਹਨਾਂ ਨੇ ਜੋ ਇੱਕ ਟੀਚਾ ਮਿੱਥਿਆ ਹੈ ਕਿ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਸੁਣਨ ਨੂੰ ਹਰ ਕਿਸੇ ਨੂੰ ਆਏ ਲੱਗਦਾ ਹੈ ਕਿ ਇਹ ਕਿਵੇਂ ਹੋ ਸਕਦਾ ਹੈ ਪਰ ਇਹ ਬਿਲਕੁਲ ਹੋ ਸਕਦਾ ਹੈ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਅਸੀਂ ਕੰਮ ਕਰਕੇ ਦੇਖ ਰਹੇ ਹਾਂ ਲੋਕਾਂ ਨਾਲ ਜੁੜ ਕੇ ਦੇਖ ਰਹੇ ਹਾਂ ਇਹ ਸਭ ਕੁਝ ਟੀਚਾ ਹਾਸਲ ਹੋ ਸਕਦਾ ਹੈ ਜੋ ਉਹਨਾਂ ਨੇ ਵਿਜ਼ਨ ਦੇਖਿਆ ਉਹਨੂੰ ਆਪਾਂ ਪੂਰਾ ਕਰ ਸਕਦੇ ਹਾਂ ਪਰ ਇਹ ਇਕੱਲੀਆਂ ਪੁਲਿਸ ਦੀ ਗੱਲ ਨਹੀਂ ਹੈਗੀ ਇਹ ਤਾਂ ਲੋਕਾਂ ਦੇ ਸਹਿਯੋਗ ਨਾਲ ਹੋਣਾ ਜਦੋਂ ਇਹ ਇੱਕ ਪਬਲਿਕ ਦੀ ਮੁਹਿੰਮ ਬਣ ਗਈ ਜਿਹਦੇ ਵਿੱਚ ਅਸੀਂ ਹੁਣ ਇੱਕ ਨਸ਼ਾ ਵਿਰੋਧੀ ਯਾਤਰਾ ਨਾਲ ਵੀ ਅਸੀਂ ਆਪਾਂ ਪ੍ਰਿੰਟਪਟ ਜਾ ਕੇ ਟੋਕਣ ਜੋੜਨ ਦੀ ਕੋਲ ਚ ਲੈ ਕੇ ਆ ਰਹੇ ਆ। ਹੁਣ ਕੇ ਤੁਸੀਂ ਸਾਹਮਣੇ ਆਉਗੇ ਤੁਹਾਡੇ ਵੱਲੋਂ ਸਾਨੂੰ ਕੋਈ ਇਨਫੋਰਮੇਸ਼ਨ ਆਉਹੀ ਤਾਂ ਉਹਦੇ ਤੇ ਬੈਟਰ ਕੰਮ ਹੋਣਾ। ਫੁੱਡ ਜੇ ਮੈਂ ਆਪਣੀ ਗੱਲ ਕਰਾ ਕੇ ਪੁਲਿਸ ਦਾ ਕੰਮ ਕਰਨ ਦਾ ਤਰੀਕਾ ਕਹੀ ਹੈ। ਸਾਡੇ ਕੰਮ ਕਰਨ ਦਾ ਤਰੀਕਾ ਸਿੱਧਾ ਇਹ ਹੈ ਮੈਚੇਸ ਦੇ ਸਦਾ ਤੋਂ ਨਹੀਂ ਲੱਗਿਆ ਹੋਇਆ ਪੁਰਾਣੀ। ਮੈਂ ਕੁਝ ਟਾਈਮ ਪਹਿਲਾਂ ਮੇਰੀ ਪੋਸਟਿਗੁਰਟੀਆ ਬਤੌਰ ਡੀਐਸਪੀ ਤੋਂ ਮੈਂ ਆਪਣਾ ਕੰਮ ਇਸ ਤਰੀਕੇ ਨਾਲ ਕਰਨਾ ਹੈ। ਮੈਂ ਪੁਰਾਣਾ ਰਿਪੋਰਟ ਲਿਖੂੰਗਾ। ਜੇ ਪੁਰਾਣੀ ਦੇ ਵਿੱਚ ਬਹੁਤ ਬੰਦ ਡਰੈਕਸ ਬਦਲ ਰਹੇ ਉਹਨਾਂ ਦਾ ਰਿਕਾਰਡ ਦੇਖਿਆ ਐ ਐਸਐਚਓ ਨੂੰ ਕਹਿਣਾ ਕਿ ਉਹਦੇ ਤੇ ਕਾਰਵਾਈ ਕਰੋ ਦੇਖੋ ਚੈੱਕ ਕਰੋ ਕੀ ਕਰ ਰਹੇ ਨੇ ਅੱਜ ਕੱਲੇ ਜੇ ਕਰ ਰਹੇ ਨੇ ਤਾਂ ਆਪਾਂ ਉਹਨਾਂ ਦੇ ਉੱਤੇ ਕਾਰਵਾਈ ਕਰੀਏ ਹੁਣੀ ਹੈ ਕਿ ਨਵਾਬਦਾਸ ਵਕੀਲ ਕਿ ਲੱਗਿਆ ਜਾਂ ਤੁਹਾਨੂੰ ਕਹਿੰਦੇ ਨੂੰ ਬਦਲੇ ਦੇ ਚਲਦੇ ਹੋਏ ਨੇ ਉਹ ਜਿਹੜੀ ਗਲਤ ਹੈਗੀ ਹੈ ਉਹ ਪਰਲੇ ਕੋਣ ਹੈ ਪੁਲਿਸ ਜਿਹੜੀ ਹੈਗੀ ਹੈ ਉਹ ਹਰ ਟਿਪੇਟੇ ਤੇ ਹਰ ਕਮੇਚ ਨਹੀਂ ਹੋ ਸਕਦੀ ਉਥੇ ਆਮ ਆਮੀਨ ਸਾਹਮਣੇ ਆ ਆ ਕੇ ਸਾਡੇ ਦੋਸਤ ਸਾਡਾ ਬੱਚਾ ਜੀ ਕਸ਼ੇ ਤੇ ਲੱਗਿਆ ਆਪਾਂ ਇਹਦਾ ਇਲਾਜ ਕਰਾਉਣਾ ਉਹਨੂੰ ਅਸੀਂ ਸਰਕਾਰੀ ਖਾਤੇ ਤੇ ਇਲਾਜ ਕਰਾਉਣ ਤੇ ਨਹੀਂ ਦੇ ਰਹੇ ਆਪਣੀ ਸਰਕਾਰੀ ਜਿੱਥੇ ਜਿੱਥੇ ਹੈਗੀ ਨਹੀਂ ਛਾੜ ਸੈਕਟਰ ਵਾਲੀ ਜਿੱਥੇ ਜਾਏਗਾ ਰੈੱਡ ਕਰਾਸ ਦੇ ਉੱਥੇ ਉਹਨਾਂ ਨੂੰ ਇਲਾਜ ਦੇ ਲਈ ਐਡਮਿਟ ਕਰਾਉਣਾ ਐਡਮਿਟ ਕਰਵਾ ਕੇ ਉੱਥੇ ਉਹਨਾਂ ਦਾ ਇਲਾਜ ਕਰਵਾਉਣਾ ਜਾਂ ਫਿਰ ਕੋਈ ਕਲੀਨਿਕ ਨੂੰ ਇਹ ਡਿਪੈਂਡ ਕਰਦਾ ਹੈ ਜਿਹੜਾ ਬੰਦਾ ਐਡਿਕਟ ਹੈ ਉਹ ਕਿਸ ਕੈਪਸ ਦਾ ਐਡਿਕਟ ਹੈ ਉਹਨੂੰ ਹਸਪਤਾਲ ਚ ਦਾਖਲ ਕਰਾ ਕੇ ਉਹਦਾ ਹੱਥ ਚੱਲਦਾ ਹੈ ਜਾਂ ਉਹਨੂੰ ਜੋ ਉਹਰ ਦਾ ਜਿਹੜਾ ਕਾਊਂਟਰ ਵਾਲਾ ਸਿਸਟਮ ਹੈਗਾ ਉਹਦਾ ਤਾਂ ਆਪਾਂ ਉਥੋਂ ਮੈਡੀਸਨ ਦਵਾਈ ਕੋਲ ਜਿਹੜਾ ਹੈਗਾ ਕਾਗਜ਼ ਕਰਾ ਲੀ। ਸੋ ਇਹ ਹੈਗੀ ਹੈ ਸਾਡੀ ਸਟਰੈਟਜੀ ਬੀਸਿਕਲੀ ਕਿ ਆਪਾਂ ਸਮਾਜਿਕ ਉਸ ਲੱਖਾ niche ਫੈਡਰਲ ਵੀ ਤੇ ਜਿਹੜਾ ਕੰਦੀਮਰ ਹੈ ਜਿਹੜਾ ਐਡੈਕਟ ਹੈ ਉਸ ਦਾ ਆਪਾਂ ਇਲਾਜ ਕਰਦੇ। ਤੋਂ ਇਹਦੇ ਲਈ ਬੋਡੀ ਐਕਟਿਵ ਪਾਰਟਿਸਪੀਕੇਸ਼ਨ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਜੇ ਕਿਸੇ ਨੂੰ ਲੱਗਦਾ ਕਿ ਮੈਂ ਖੁੱਲੇ ਆਮ ਨਹੀਂ ਧਾਰ ਸਕਦਾ ਵੈਸੇ ਤਾਂ बंदे डर होना चाहिए है तो मेरा ना आ जाए क्यों तो लुकदा फिर आप होना चाहिए पर अचक जितने तो तो भी मैं जा रहा तो मैं यही सुनने कि जनाब सोपल ना कुछ मतलब इन्ने हौसले भी किसी बुलंद होने चाहिए कि अपने पास तो अपने हौसले इन्ने बुलंद हो कि तो बंद लुकदा फिर उस गल यही पाँच नशा मुक्त का ीचा है बेसिकली जो आपको नशा आप मुक्त आप टीचा पहुंचना है तो है कि सू तो बी कौन नशा बेचना है कौन दे रहा है ਕੰਜ਼ਿਊਮਰ ਜਿਹੜੇ ਹੈਗੇ ਨੇ ਉਸ ਦੇ ਉਹ ਇਲਾਜ ਕਰਾ ਰਹੇ ਹਾਂ so that ਐਂਡ ਰੀਸੀਵਰ ਨਾ ਹੋਵੇ ਕੋਈ ਚਾਹੇ ਮੰਨ ਲਓ ਤੁਸੀਂ ਨਸ਼ਾ ਹੋਵੇ ਰੱਖੀ ਤੱਕ ਵੀ ਆ 100 ਗ੍ਰਾਮ ਕਿ ਤੱਕ ਹੈ ਜੇ ਕੋਲ ਉਹਨੂੰ ਪੀਣ ਵਾਲਾ ਹੀ ਨਹੀਂ ਕੋ ਤਾਂ ਕਰੋਗੇ ਅਵੇਲੇਬਿਲਟੀ ਦਾ ਅਸੀਂ ਕੱਟ ਕਰਾਂਗੇ ਨਹੀਂ ਅਵੇਲੇਬਿਲਟੀ ਕੱਟ ਕਰਾਂ ਨਹੀਂ ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਆਪਾਂ ਪੰਜਾਬ ਤੋਂ ਡਿਮਾਂਡ ਵੀ ਖਤਮ ਕਰ ਦਿੱਤੀ ਦੇਖੋ ਜੀ ਸਾਡਾ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਟੀਚਾ ਹੈ ਕਿ ਪੰਜਾਬ ਨੂੰ ਆਪਾਂ 31 ਮਾਰ ਜਿਹੜਾ ਮਈ ਹੈ ਆਉਣ ਵਾਲੀ ਇਹਦੇ ਤੱਕ ਆਪਾਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਤੋਂ ਉਸ ਲੜੀ ਦੇ ਤਹਿਤ ਡੀਜੀਪੀ ਸਾਹਿਬ ਨੇ ਐਸਐਸਪੀ ਸਾਹਿਬ ਨੇ ਸਾਨੂੰ ਜੋ ਹਦਾਇਤਾਂ ਦਿੱਤੀਆਂ ਨੇ ਉਹਦੇ ਤਹਿਤ ਕੰਮ ਕਰਦੇ ਹੋਏ ਆਪਾਂ ਲਗਾਤਾਰ ਜਿਹੜੀਆਂ ਮੀਟਿੰਗਸ ਵੀ ਕਰ ਰਹੇ ਆ ਤੇ ਕਾਰਵਾਈ ਵੀ ਹੋ ਰਹੀ ਹੈ। ਤਾਂ ਲੋਕਾਂ ਤੋਂ ਇਹ ਅਪੀਲ ਹੈ ਕਿ ਕਾਰਵਾਈ ਜਿਹੜੀ ਹੈਗੀ ਹੈ ਪੁਲਿਸ ਦੁਆਰਾ ਤਾਂ ਹਮੇਸ਼ਾ ਚੱਲਦੀ ਰਹੀ ਹੈ। ਬਟ ਇਸ ਵਾਰ ਜਦੋਂ ਸਰਕਾਰ ਇੰਨੀ ਸੰਜੀਦਾ ਹੋ ਕੇ ਇਸ ਚੀਜ਼ ਨੂੰ ਇੱਕ ਮੁਹਿੰਮ ਦੇ ਤੌਰ ਤੇ ਇੱਕ ਯੁੱਧ ਦੇ ਤੌਰ ਤੇ ਲੈ ਕੇ ਆਈ ਹੈ ਤਾਂ ਆਪਾਂ ਨੂੰ ਲੋਕਾਂ ਦੀ ਸਪੋਰਟ ਦੀ ਬਹੁਤ ਲੋੜ ਹੈ ਤੁਸੀਂ ਵੀ ਵੱਧ ਚੜ ਕੇ ਸਾਡੇ ਨਾਲ ਆਓ ਆ ਕੇ ਇਨਫਾਰਮੇਸ਼ਨ ਪ੍ਰੋਵਾਈਡ ਕਰੋ ਕਿਉਂਕਿ ਪੁਲਿਸ ਜਾਂ ਹੋਰ ਅਸੀਂ ਜਿਹੜਾ ਹੈਗਾ ਸਾਡਾ ਤੰਤਰ ਹੈ ਉਹ ਹਰ ਜਗ੍ਹਾ ਹਾਜ਼ਰ ਨਹੀਂ ਹੋ ਸਕਦਾ ਬਟ ਇੱਕ ਆਮ ਬੰਦਾ ਹਰ ਗਲੀ ਮੁਹੱਲੇ ਦੇ ਵਿੱਚ ਹਰ ਨੁੱਕੜ ਚੌਂਕ ਦੇ ਵਿੱਚ ਹੈਗਾ ਉਹ ਸਾਨੂੰ ਉੱਥੋਂ ਇਨਫਾਰਮੇਸ਼ਨ ਦੇ ਸਕਦਾ ਹੈ ਵੀ ਮੇਰਾ ਏਰੀਆ ਸਾਫ਼ ਕਰੋ ਉਹਦੇ ਸਬੰਧ ਵਿੱਚ ਇੱਕ ਸੇਫ ਪੰਜਾਬ ਹੈਲਪਲਾਈਨ ਵੀ ਹੈਗੀ ਹੈ ਬਾਕੀ ਐਸਐਚਓ ਸਾਹਿਬ ਵੀ ਹੈਗੇ ਨੇ ਇਹਨਾਂ ਦਾ ਨੰਬਰ ਹੈਗਾ ਮੇਰਾ ਦਫ਼ਤਰ ਹੈਗਾ ਮੇਰਾ ਨੰਬਰ ਮੈਂ ਜਿਹੜਾ ਸ਼ੇਅਰ ਕੀਤਾ ਹੈਗਾ ਜੀ 7710111912 ਉਹ ਵੀ ਹੈਗਾ ਡੀਐਸਪੀ ਮੁੱਲਾਂਪੁਰ ਦੇ ਤੌਰ ਤੇ ਤੁਸੀਂ ਮੈਨੂੰ ਵੀ ਮੈਸੇਜ ਕਰ ਸਕਦੇ ਹੋ ਕੋਈ ਜਾਣਕਾਰੀ ਹੈਗੀ ਹੈ ਤੁਹਾਡੇ ਏਰੀਆ ਦੇ ਸੰਬੰਧ ਦੇ ਵਿੱਚ ਤਾਂ ਇਹ ਜੁੜੀ ਵੀ ਸਾਡੇ ਕੋਲ ਜਾਣਕਾਰੀ ਹੋਊਗੀ ਅਸੀਂ ਉਹ ਤੇ ਕਾਰਵਾਈ ਕਰਾਂਗੇ ਸਾਡੀ ਸਟਰੈਟਜੀ ਤਿੰਨ ਲੜੀ ਹੈ ਜੀ ਇਹਦੇ ਵਿੱਚ ਇੱਕ ਐਡਿਕਟ ਨੇ ਉਹਨਾਂ ਦਾ ਇਲਾਜ ਕਰਾਵਾਂਗੇ ਪੈਡਲਰ ਹੈ ਜਿਹੜਾ ਆਪ ਵੀ ਨਸ਼ਾ ਕਰਦਾ ਹੈ ਤੇ ਅੱਗੇ ਵੀ ਵੇਚਦਾ ਹੈ ਆਪ ਦਾ ਖਰਚਾ ਕੱਢਦਾ ਹੈ ਜਾਂ ਉਹ ਤੋਂ ਪੈਸੇ ਲੈਂਦਾ ਹੈ ਕਮਾਉਂਦਾ ਹੈ ਤਾਂ ਉਹ ਬੰਦੇ ਦੇ ਉੱਤੇ ਕਾਰਵਾਈ ਕਰਕੇ ਜੇਲ੍ਹ ਭੇਜਿਆ ਜਾਊਗਾ ਪਲੱਸ ਪੀਜਸ ਸਮਗਲਰ ਹੈ ਜੋ ਨਸ਼ੇ ਦੀ ਕਮਾਈ ਤੋਂ ਸਿਰਫ ਪੈਸੇ ਕਮਾਉਂਦਾ ਨਾ ਨਸ਼ਾ ਆਪ ਨਹੀਂ ਕਰਦਾ ਪਰ ਬਾਕੀਆਂ ਦੀ ਜਵਾਨੀ ਗਾਲਦਾ ਹੈ ਉਹ ਬੰਦਾ ਜਿਹੜਾ ਹੈਗਾ ਉਹਦੀ ਪ੍ਰਾਪਰਟੀ ਜ਼ਬਤ ਕਰਨੀ ਆਸੀ ਉਸ ਦੇ ਉੱਤੇ ਐਫ ਆਈ ਆਰ ਦੇ ਕੇ ਉਹਨੂੰ ਜੇਲ੍ਹ ਦੇ ਵਿੱਚ ਭੇਜਣਾ ਤੇ ਜੇ ਕੋਈ ਇਲੀਗਲ ਉਹਦਾ ਸਟਰਕਚਰ ਬਣਿਆ ਹੋਇਆ ਹੈਗਾ ਤਾਂ ਉਹ ਵੀ ਤੇ ਡਿਊ ਪ੍ਰੋਸੈਸ ਫਾਲੋ ਕਰਦੇ ਹੋਏ ਉਹਨੂੰ ਡਿਮੋਲੀਸ਼ਨ ਵੱਲ ਲੈ ਕੇ ਜਾਣਾ ਹੈ ਤੋਂ ਇਹਦੇ ਲਈ ਸਾਨੂੰ ਪਬਲਿਕ ਦੀ ਐਕਟਿਵ ਸਪੋਰਟ ਦੀ ਲੋੜ ਹੈ ਜੇ ਕਿਸੇ ਨੇ ਨਸ਼ੇ ਦੀ ਕਮਾਈ 'ਚੋਂ ਕੋਈ ਆਪਣੀ ਪ੍ਰਾਪਰਟੀ ਕ੍ਰੀਏਟ ਕੀਤੀ ਹੈ ਕੋਈ ਵਹੀਕਲ ਕ੍ਰੀਏਟ ਕੀਤਾ ਹੈ ਤਾਂ ਸਾਨੂੰ ਜਾਣਕਾਰੀ ਦਿੱਤੀ ਜਾਵੇ ਉਹਦੇ ਸਬੰਧ ਦੇ ਵਿੱਚ ਤੇ ਤੁਸੀਂ ਆਪਣਾ ਮਹੱਲਾ ਆਪਣਾ ਵਾਰਡ ਜਿਹੜਾ ਹੈਗਾ ਤੁਸੀਂ ਨਸ਼ਾ ਮੁਕਤ ਬਣਾਉਣ ਦੀ ਆਪਣਾ ਉਦਮ ਚੱਕੋ ਸਾਡੇ ਨਾਲ ਸੰਪਰਕ ਕਰੋ ਤਾਂ ਇੱਕ ਇੱਕ ওয়ার্ড ওয়ার্ড ਜਦੋਂ ਆਪਣਾ ਇੱਕ ਨਸ਼ਾ ਮੁਕਤ ਹੁੰਦਾ ਗਿਆ ਆਪਣਾ ਸ਼ਹਿਰ ਨਸ਼ਾ ਮੁਕਤ ਹੋ ਜਾਣਾ ਜੀ ਤਾਂ ਇਹ ਜਿਹੜੀ ਅਪੀਲ ਲੈ ਕੇ ਅਸੀਂ ਅੱਜ ਤੁਹਾਡੇ ਸਾਰਿਆਂ ਦੇ ਮੁਖਤਬ ਹੋਏ ਸੀਗੇ ਤੇ ਇਹ ਮੇਰੀ ਰਿਕੁਐਸਟ ਹੈ ਕੁਰਾਲੀ ਦੇ ਵਿੱਚ ਸਾਨੂੰ ਪਬਲਿਕ ਤੋਂ ਵਧੀਆ ਰਿਸਪਾਂਸ ਪਹਿਲਾਂ ਮਿਲਿਆ ਹੈਗਾ ਅਸੀਂ ਪਿਛਲੇ ਡੇਢ ਮਹੀਨੇ ਦੇ ਵਿੱਚ ਪੁਰੇ ਮਲਟੀਪਲ ਐਫ ਆਈ ਆਰ ਹੋ ਕੇ 30 ਤੋਂ 35 ਜਿਹੜੇ ਬੰਦੇ ਅਸੀਂ ਅਰੈਸਟ ਕੀਤੇ ਨੇ ਉਸ ਤੋਂ ਇਲਾਵਾ ਕਾਫੀ ਬੰਦੇ ਜਿਹੜੇ ਹੈਗੇ ਨੇ ਅਸੀਂ ਡੀਡਿਕਸ਼ਨ ਦੇ ਵਿੱਚ ਵੀ ਲੈ ਕੇ ਗਏ ਆ ਸੋ ਕਾਫੀ ਜਿਹੜਾ ਹੈਗਾ ਇੱਥੇ ਅਸੀਂ ਐਕਟਿਵਲੀ ਸਾਡਾ ਕੁਰਾਲੀ ਦੇ ਵਿੱਚ ਕੰਮ ਚੱਲ ਰਿਹਾ ਹੈ ਵਿਦ ਪਬਲਿਕ سپورਟ ਐਂਡ ਵਿਦ ਈਵਨ ਮੀਡੀਆ سپورਟ ਸਾਡੇ ਮੀਡੀਆ ਦੇ ਜਿਹੜੇ ਪੱਤਰਕਾਰ ਨੇ ਉਹਨਾਂ ਵੱਲੋਂ ਵੀ ਸਾਨੂੰ ਇਨਫਾਰਮੇਸ਼ਨ ਆਉਂਦੀ ਰਹੀ ਹੈ ਬਟ ਮੈਂ ਇਹ ਅੱਗੇ ਹੋਰ ਇਸ ਲੜੀ 'ਚ ਕਹਿਣਾ ਚਾਹੂੰਗਾ ਕਿ ਆਪਾਂ ਹੁਣ ਜੋ ਏਰੀਆ ਰਹਿ ਗਿਆ ਜਿੱਥੇ-ਜਿੱਥੇ ਵੀ ਨਸ਼ਾ ਜਾਂ ਕੋਈ ਸਮਗਲਰ ਬਾਕੀ ਹੈ ਉਹਨੂੰ ਵੀ ਆਪਾਂ ਉਸੇ ਤਰ੍ਹਾਂ ਕਾਰਵਾਈ ਕਰੀਏ ਤਾਂ ਸਾਡਾ ਪੂਰਿਓਰ ਸਹਿਯ ਨੌਜਵਾਨਾਂ ਨੂੰ ਇਹ ਅਪੀਲ ਹੈ ਜੀ ਨਸ਼ੇ ਦੇ ਵਿੱਚ ਕੋਈ ਨਸ਼ਾ ਨੁਸ਼ਾਨੀ ਹੈਗਾ ਉਹ ਟੈਂਪਰੇਰੀ ਜਾਂ ਨਸ਼ਾ ਹੈ ਉਹ ਤੁਹਾਨੂੰ ਉੱਥੇ ਸਿੱਟ ਦਿੰਦਾ ਹੈ ਤੁਸੀਂ ਨਸ਼ਾ ਕਰਦੇ ਹੋ ਉਹ ਤੁਹਾਨੂੰ ਦੇਖ ਕੇ ਵਹਿ ਜਾਂਦਾ ਹੈ ਉੱਥੇ ਡਿੱਗੇ ਰਹਿਣੇ ਉਹ ਪਤਾ ਕੁਝ ਨਹੀਂ ਲੱਗਦਾ ਜ਼ਿੰਦਗੀ ਦਾ ਨਸ਼ਾ ਕਰੋ ਅਸਲ ਦੇ ਵਿੱਚ ਦੇਸ਼ ਦਾ ਨਸ਼ਾ ਕਰੋ ਅਸਲ ਦੇ ਵਿੱਚ ਪਿਆਰ ਦਾ ਤੁਸੀਂ ਆਪਣੀ ਜ਼ਿੰਦਗੀ ਬਣਾਓ ਖੇਡਾਂ ਖੇਡੋ ਕੋਈ ਪੜ੍ਹਾਈ ਕਰਨੀ ਹੈ ਉਹਦਾ ਕਰੋ ਕਿਸੇ ਚੀਜ਼ ਦਾ ਜਨੂੰਨ ਫੜੋ ਵੀ ਮੈਂ ਫਲਾਣਾ ਅਫਸਰ ਬੰਨਾ ਫਲਾਣੀ ਨੌਕਰੀ ਹਾਸਲ ਕਰਨੀ ਫਲਾਣਾ ਖਿਡਾਰੀ ਬੰਨਾ ਉਸ ਦੇ ਉੱਤੇ ਜਨੂਨੀ ਹੋ ਥੋੜਾ ਆਪ ਦਾ ਜਾ ਕੇ ਸ਼ਾਮ ਨੂੰ ਗਰਾਊਂਡ ਦੇ ਵਿੱਚ ਘੰਟਾ ਦੋ ਘੰਟੇ ਲਾਓ ਜਾਂ ਸਵੇਰੇ ਲਾਓ ਐਡਰੇਨਲ ਰਸ਼ ਇਹ ਤੋਂ 100 ਗੁਣਾ ਵੱਧ ਕੇ ਹੋਣਾ ਤੇ ਤੁਸੀਂ ਐਕਟਿਵ ਵੀ ਫੀਲ ਕਰਨਾ ਥੋੜੇ ਮਾਪਿਆਂ ਨੇ ਵੀ ਤੁਹਾਨੂੰ ਜਿਹੜਾ ਹੈਗਾ ਆਪ ਦਾ ਉਹਨਾਂ ਨੇ ਫੀਲ ਕਰਨਾ ਕਿ ਸਾਡਾ ਬੱਚਾ ਕੁਝ ਕਰ ਰਿਹਾ ਹੈ ਤੇ ਉਹਨੂੰ ਜੰਮੇ ਦਾ ਕੋਈ ਫਾਇਦਾ ਹੋਇਆ ਕੋਈ ਉਸ ਚੀਜ਼ ਨੂੰ ਉਹਨੇ ਜੰਮ ਕੇ ਕੋਈ ਚੀਜ਼ ਜਿਹੜੀ ਹੈਗੀ ਜ਼ਮਾਜ ਦੇ ਵਿੱਚ ਆਇਆ ਹੈ ਤਾਂ ਕਿਤੇ ਉਹ ਲੈ ਕੇ ਜਾ ਰਿਹਾ ਸਾਡੇ ਪਰਿਵਾਰ ਨੂੰ ਤੇ ਤੁਹਾਡੇ ਆਪ ਦੇ ਭੈਣ ਭਰਾਵਾਂ ਨੂੰ ਵੀ ਤੁਹਾਡੇ ਤੇ ਮਾਣ ਮਹਿਸੂਸ ਹੋਣਾ ਉਸ ਵਾਲੇ ਪਾਸੇ ਆਓ ਉਹ ਨਸ਼ਾ ਕਰੋ ਜਿਹੜੀ ਜਿਹੜੇ ਪਾਸੇ ਜਾਣਾ ਤੁਸੀਂ ਆ ਜਿਹੜਾ ਚਿੱਟਾ ਗੋਲੀਆਂ ਇਹਨਾਂ ਦਾ ਕਦਾ ਨਸ਼ਾ ਕਰਨਾ ਤੁਸੀਂ ਕਰਨੇ ਤਾਂ ਜ਼ਿੰਦਗੀ ਦਾ ਨਸ਼ਾ ਕਰੋ ਧੰਨਵਾਦ ਜੈ ਹਿੰਦ